ਜੈ ਸ਼੍ਰੀ ਰਾਮ ਦੋਸਤੋ, ਅੱਜ ਸਾਡੇ ਨਾਲ ਬੈਠੇ ਨੇ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦੇ ਪੰਜਾਬ ਉਪਾਧਿਅਕਸ਼ ਯੁਵਾ ਸੈਨਾ ਦੀਪਕ ਨੰਚਾਹਲ, ਉਹਨਾਂ ਦੇ ਨਾਲ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ ਮੁਕੇਸ਼ ਕੁਮਾਰ, ਵਾਰਡ ਪ੍ਰਧਾਨ ਚੰਚਲ ਮਹਿਤਾ, ਬਬਲੂ ਤੇ ਵਿਜੇ ਕੁਮਾਰ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਵਾਪਰੀ ਹੈ ਫਾਇਰਿੰਗ ਦੀ, ਉਸ ਬਾਰੇ ਵੀ ਇਹਨਾਂ ਤੋਂ ਇਹਨਾਂ ਦੀ ਰਾਏ ਜਾਣਦੇ ਹਾਂ ਵੀ ਉਹ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਕਦਮ ਸੀ, ਕਿਤੇ ਉਹ ਗਲਤ ਕਦਮ ਤਾਂ ਨਹੀਂ ਸੀ। ਸੋ ਗੱਲਬਾਤ ਕਰਦੇ ਹਾਂ ਆਪਾਂ ਦੀਪਕ ਜੀ ਨਾਲ। ਹਾਂਜੀ ਦੀਪਕ ਜੀ।
ਪਹਿਲਾਂ ਤਾਂ ਸਾਰੇ ਬਠਿੰਡਾ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸ਼ਿਵਰਾਤ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਨਾਲ ਹੀ ਮੈਂ ਕਹਿਣਾ ਚਾਹੂੰਗਾ ਕਿ ਜੋ ਪੰਜਾਬ ਦੇ ਵਿੱਚ ਬਠਿੰਡਾ ਸ਼ਹਿਰ ਦੇ ਵਿੱਚ ਪੁਲਿਸ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ, ਜਿਹੜਾ ਕਿ ਇੱਕ ਸ਼ਿਵ ਸੈਨਾ ਦੇ ਨਾਮ ਤੇ ਕੋਈ ਸ਼ਿਵ ਸੈਨਾ ਹਿੰਦ ਦੇ ਪਾਰਟੀ ਦੇ ਵਿੱਚ ਕੋਈ ਸੀਗਾ, ਕੋਈ ਕਹਿੰਦੇ ਵੀ ਪ੍ਰਧਾਨ ਸੀਗਾ ਕੋਈ, ਜਿਸ ਨੇ ਆਪਣੇ ਉੱਤੇ ਖੁਦ ਹੀ ਹਮਲਾ ਕਰਵਾ ਕੇ ਤੇ ਸਿਕਿਉਰਿਟੀ ਦੀ ਮੰਗ ਕਰਦੇ ਹੋਏ ਬਹੁਤ ਹੀ ਗਲਤ ਕੰਮ ਕੀਤਾ, ਜਿਹਦਾ ਕਿ ਪੁਲਿਸ ਨੇ ਐਸਪੀ ਸਿਟੀ ਸਾਹਿਬ ਨੇ ਵਧੀਆ ਖੁਲਾਸਾ ਕੀਤਾ ਤੇ ਉਹਨਾਂ ਤੇ ਐਫ ਆਈ ਆਰ ਦਰਜ ਹੋ ਗਈ ਹੈ। ਇਹ ਸ਼ਰਾਰਤੀ ਅਨਸਰ ਪਾਰਟੀਆਂ ਵਾਸਤੇ ਵੀ ਅਸੀਂ ਕਹਿਣਾ ਚਾਹਾਂਗੇ ਵੀ ਇਹ ਨੁਕਸਾਨਦੇਹੀ ਨੇ। ਪਾਰਟੀ ਨੂੰ ਕਈ ਵਾਰ ਨਹੀਂ ਪਤਾ ਚੱਲਦਾ ਕਿ ਹਾਂ ਵੀ ਬੰਦਾ ਕਿਹੋ ਜਿਹਾ ਕੀ ਹੈ, ਪਰ ਅਸੀਂ ਇਸ ਚੀਜ਼ ਦੀ ਬਹੁਤ ਨਿਖੇਧੀ ਕਰਦੇ ਹਾਂ ਜਿਹੜੇ ਕਿ ਅਸਲੀ ਸ਼ਿਵ ਸੈਨਾ ਜਿਹੜੀ ਪ- ਮੁੰਬਈ ਦੀ ਹੈਗੀ ਆ, ਬਾਲਾ ਸਾਹਿਬ ਠਾਕਰੇ ਗਰੁੱਪ ਹੈਗਾ ਜਿਹੜਾ, ਇਹ ਲੋਕਾਂ ਦੇ ਵਿੱਚ ਉਸ ਚੀਜ਼ ਦਾ ਵੀ ਸ਼ਿਵ ਸੈਨਾ ਦੇ ਨਾਮ ਤੇ ਗਲਤ ਮੈਸੇਜ ਜਾਂਦਾ, ਜਿਹੜਾ ਇਹ ਲੋਕ ਇਹੋ ਜਿਹੀਆਂ ਸ਼ਰਾਰਤਾਂ ਕਰਦੇ ਨੇ ਗਨਮੈਨ ਲੈਣ ਦੇ ਵਾਸਤੇ, ਤੇ ਇਸ ਚੀਜ਼ ਦੀ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ ਤੇ ਪੁਲਿਸ ਨੇ ਬਹੁਤ ਜ਼ਿਆਦਾ ਸ਼ਲਾਘਾਯੋਗ ਕੰਮ ਕੀਤਾ ਜੀ, ਅਸੀਂ ਭਰਪੂਰ ਇਸ ਦੀ ਨਿੰਦਾ ਕਰਦੇ ਹਾਂ।
ਹਾਂਜੀ ਮੁਕੇਸ਼ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰੇ ਬਠਿੰਡਾ ਵਾਸੀਆਂ ਨੂੰ ਹਰ ਹਰ ਮਹਾਦੇਵ, ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹੋਣ ਸਭ ਨੂੰ। ਜਿਹੜਾ ਕਿ ਤੁਹਾਨੂੰ ਪਤਾ ਹੀ ਅੱਜ ਜਿਹੜਾ ਇੱਕ ਕਾਂਡ ਹੋਇਆ ਹੈਗਾ ਬਠਿੰਡਾ ਸ਼ਹਿਰ ਦੇ ਵਿੱਚ, ਜਿਹੜਾ ਨਕਲੀ, ਜਿਹਨੂੰ ਤੁਸੀਂ ਕਹਿ ਸਕਦੇ ਹੋ ਇੱਕ ਨਕਲੀ ਕਾਂਡ ਹੋਇਆ ਹੈਗਾ, ਇਹ ਬਹੁਤ ਹੀ ਨਾ ਨਿੰਦਾਯੋਗ ਹੈਗਾ। ਅੱਜ ਕੱਲ੍ਹ ਦੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਆਪਣੀ ਥੋੜ੍ਹੀ ਜਿਹੀ ਮਨੋਪਲੀ ਵਾਸਤੇ, ਆਪਣੀ ਥੋੜ੍ਹੀ ਜਿਹੀ ਵਾਹਵਾਹੀ ਵਾਸਤੇ ਇਹੋ ਜਿਹੇ ਕੰਮ ਕਰਦੇ ਨੇ, ਜਿਹਦੇ ਕਰਕੇ ਸਾਰਾ ਸਾਰਾ ਹਿੰਦੂ ਧਰਮ ਦੇ ਲੋਕ ਹੈ ਜਿਹੜੇ ਉਹ ਹੈਗੇ, ਉਹ ਸਾਰੇ ਬਦਨਾਮ ਹੁੰਦੇ ਨੇ ਅਤੇ ਨਕਲੀ ਰਿਪੋਰਟਰ ਬਣਦੇ ਨੇ, ਰਿਪੋਰਟਰ ਬਦਨਾਮ ਹੁੰਦੇ। ਮਾੜੀ ਜਿਹੀ ਮਨੋਪਲੀ ਵਾਸਤੇ ਇਹੋ ਜਿਹੇ ਕੰਮ ਨਹੀਂ ਕਰਨਾ ਚਾਹੁੰਦਾ। ਅਤੇ ਮੈਂ ਇੱਕ ਐਸ ਪੀ ਸਿਟੀ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ, ਜਿੰਨੀ ਫੁਰਤੀ ਫੁਰਤੀ ਨਾਲ ਉਹਨਾਂ ਨੇ ਇਹ ਕੇਸ ਨੂੰ ਸੋਲਵ ਕੀਤਾ ਗਾ ਅਤੇ ਅੱਗੇ ਵੀ ਇਹੋ ਜਿਹਾ ਕੰਮ ਕਰਦੇ ਰਹਿਣ, ਇਸ ਲਈ ਉਹਨਾਂ ਨੂੰ ਸ਼ੁਭਕਾਮਨਾਵਾਂ।
ਸੋ ਦੋਸਤੋ, ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਵੱਲੋਂ ਆਪਣੇ ਵਿਚਾਰ ਰੱਖੇ ਗਏ ਹੈ। ਤੁਹਾਡੀ ਕੀ ਰਾਏ ਹੈ, ਤੁਸੀਂ ਵੀ ਕਮੈਂਟ ਕਰਕੇ ਦੱਸੋ। ਨਾਲੇ STV BHASKar ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਜੈ ਹਿੰਦ।